ਭੂਆ ਹਾਂ ਕੀ ਕਰੀ ਨਾ
ਨਹੀਂ
ਭੂਆ, ਮੈਂ ਤਾਂ ਹੋਰ ਹੀ ਖੁਸ਼ ਤੁਹਾਡੇ ਪਿੰਡ ਚ ਖਬਰ ਸੁਣੀ ਆ ਬੁਰੀ।
ਨਹੀਂ ਹਾਂ ਸੁਣਾ।
ਨਹੀਂ ਸਾਹਿਬ ਆਪਣੇ ਪਿੰਡ ਚ ਤਾਂ ਚੀਤਾ ਆ ਗਿਆ।
ਨਹੀਂ ਤੂੰ ਬਲਾਂ ਦਮ ਜਾ ਚੜਾਈ ਫਿਰਦੀ ਹੈਗੀ। ਨਹੀਂ ਇੰਨਾ ਦਮ ਕਾਹਦੇ ਨਾਲ ਚੜ ਗਿਆ ਤੇਰਾ? ਕੀ ਚਾਰ ਕੰਮ ਕਰਾਏ ਆ? ਬਿਮਾਰ ਸੀਗੀ ਮੈਂ ਤਾਂ ਕਰਾ ਲਿਆ ਸੋਥੋਂ ਕੰਮ ਤੇ।
ਭੂਆ ਤੂੰ ਹਜੇ ਠੀਕ ਹੀ ਨਹੀਂ ਹੋਏਗੀ, ਇੰਨੇ ਦਿਨ ਹੋ ਗਏ ਤੈਨੂੰ।
ਨਹੀਂ ਮੈਂ ਤਾਂ ਠੀਕ ਕਿੱਥੇ, ਲੈ ਵੀਰ ਠੀਕ ਦੀ ਸੁਣ ਲਾ, ਠੀਕ ਨਹੀਂ ਮੈਂ ਹੁੰਦੀ ਤੇ।
ਕਿਉਂ ਭੂਆ, ਤੂੰ ਕਾਹਤੋਂ ਠੀਕ ਹੁੰਦੀ? ਮੈਨੂੰ ਪਤਾ ਤੂੰ ਸਾਥੋਂ ਕੰਮ ਕਰਾਏਗੀ।
ਨਹੀਂ ਮੇਰੀ ਗੱਲ ਸੁਣ ਲੈ, ਠੀਕ ਕਿਵੇਂ ਹੋ ਜਾ, ਵੀਹ ਵੀਹ ਰੋਟੀਆਂ ਖਾਂਦੇ ਹੋ।
ਹੂੰ, ਚੰਗਾ ਹੋ ਗਿਆ ਮੁੰਡੇ ਵੀ ਦਵਾਗੇ।
ਮੇਰੀ ਗੱਲ ਸੁਣ, ਮੈਂ ਤਾਂ ਨਾ ਭਾਈ ਅੱਜ ਉਹ ਖਬਰ ਸੁਣਦੀ ਸੁਣਦੀ ਆਹ ਸਾਡੀ ਆ ਗਈ ਗੁਆਂਢਣ ਕੋਲੇ ਤੇ ਉਹ ਦੱਸੇ ਭਾਈ ਚੀਤੇ ਦੀ ਖਬਰ, ਕਹਿੰਦੀ ਤੁਹਾਡੇ ਪਿੰਡ 'ਚ ਚੀਤਾ ਆ ਗਿਆ।
ਹਾਂ ਭੂਆ। ਹਾਂ ਭੂਆ। ਹੂੰ।
ਮੈਨੂੰ ਤਾਂ ਭਾਈ ਫੇਰ ਡਰ ਲੱਗਣ ਲੱਗ ਗਿਆ, ਡਰ ਲੱਗਿਆ ਤੇ ਮੈਂ ਤਾਂ ਬੈਠੀ ਬੈਠੀ ਬਸੇਰੀ ਜੀ ਪੱਕੇ ਛੋਲੇ ਲਿਆਂਦੇ ਸੀ, ਸਾਰੇ ਖਾ ਗਈ। ਓ ਹੋ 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 ਉਦੋਂ ਬਾਅਦ ਆਹ ਤੇਰਾ ਫੱਫੜ ਆ ਗਿਆ ਕੰਜਰ, ਉਹ ਕੀ ਆਇਆ?
ਫੁੱਫੜ ਕੀ ਕਹਿੰਦਾ ਭੂਆ ਫਿਰ?
ਨੀ ਉਹ ਕੀ ਆਇਆ ਉਹਦੀ ਸੁਣ ਲਾ। ਉਹਨੇ ਚਾਰ ਧਰ ਲਈ ਭੈਣੇ ਚਾਹ ਭੁੱਕੀ ਵਾਲੀ, ਤੇ ਮੈਨੂੰ ਤਾਂ ਭੈਣੇ ਗਲਾਸ ਭਰ ਕੇ ਫੜਾ ਗਿਆ, ਮੈਂ ਤਾਂ ਭੁੱਕੀ ਵਾਲੀ ਚਾਹ ਪੀ ਗਈ।
ਹਾਂ।
ਨੀ ਨੀ ਮਰਨੀ ਕੁੱਤਿਆਂ ਤੋਂ ਠੀਕ ਕਿੱਥੇ। ਉਦੋਂ ਬਾਅਦ ਭੈਣੇ ਕੀ ਹੋਇਆ, ਮੈਂ ਤਾਂ ਜਦੋਂ ਸੁਣ ਲਈ ਬਾਬਾ ਬੋਲਿਆ ਵੀ ਤੁਹਾਡੇ ਪਿੰਡ 'ਚ ਚੀਤਾ ਆ ਗਿਆ।
ਹਾਂ ਭੂਆ।
ਮੈਂ ਆਖਿਆ ਬੂ ਮੈਂ ਮਰ ਜਾ, ਚੀਤਾ ਵੀ ਕਮਲੀ ਸੀ। ਆਹ ਸਾਡੇ ਨੰਗ ਜੇ ਪਿੰਡ 'ਚ ਸੜੀਆਂ ਜਿਹੀਆਂ ਗਲੀਆਂ, ਸਾਡੇ ਮਣ ਮਣ ਉੱਥੇ ਕੁੱਤਿਆਂ ਨੇ ਹੱਗਿਆ ਪਿਆ ਗਾ, ਉੱਥੇ ਲਿਬੜਨਾ
ਤੂੰ ਤਾਂ ਕਹਿੰਦੀ ਸੀ ਭੂਆ ਸਾਡੇ ਬ੍ਰੈਂਟਡ ਆ ਗਈਆਂ ਗਲੀਆਂ ਗੁਲੀਆਂ।
ਨਹੀਂ। ਆਏ ਤਾਂ ਤੁਹਾਡੇ ਹਿਸਾਬ ਨਾਲ ਬ੍ਰੈਂਡਡ ਆ ਇਹ, ਸਾਡੇ ਹਿਸਾਬ ਨਾਲ ਤਾਂ ਸਾਡਾ ਪਿੰਡ ਸਹੀ ਆ, ਬਸ ਆਈ ਆ ਲਿਬੜਿਆ ਜਿਹਾ ਪਿੰਡ ਆ, ਕਿਹੜਾ ਪਿੰਡ ਆ। ਤੇ ਮੇਰੀ ਗੱਲ ਸੁਣ, ਆਏ ਬ੍ਰੈਂਡਡ ਆਏ ਇੱਥੋਂ ਨਹੀਂ ਮੈਂ ਗੱਲ ਕਹਾਉਂਦੀ, ਦੂਜੇ ਤੋਂ ਨਹੀਂ ਕਹਾਉਂਦੀ। ਹੋਰ ਭੈਣੇ ਪੀਣ ਨੂੰ ਤਾਂ ਸਾਡੇ ਪਿੰਡ 'ਚ, ਮੇਰੀ ਗੱਲ ਸੁਣ, ਪੀਣ ਨੂੰ ਤਾਂ ਸਾਡੇ ਪਿੰਡ 'ਚ ਪਾਣੀ ਮਸਾਂ ਆਉਂਦਾ, ਲੈ ਚੀਤਾ ਪਤਾ ਨਹੀਂ ਕੀ ਖਾਊ ਪੀਊਗਾ, ਲੈ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ।
ਭੂਆ ਭੂਆ ਸਾਡੇ ਭੂਆ ਭੂਆ ਉਹ ਦੇਖ ਕਹਿੰਦੇ ਤਾਂ ਸੀਗਾ ਬਾਬਾ ਬੋਲਿਆ ਸੀਗਾ ਅਕੇ ਕਾਨੇ ਕੇ ਹਨਾ ਬੱਕਰੀਆਂ ਖਾ ਗਿਆ ਸੱਠ।
ਨਹੀਂ ਫੇਰ ਉਹੀ ਤਾਂ ਗੱਲ ਹੈਗੀ, ਨੰਗ ਪਿੰਡ 'ਚ ਭੁੱਖਾ ਮਰਦਾ ਮਰਦਾ ਮੀਟ ਹੀ ਖਾਣ ਲੱਗ ਗਿਆ, ਹੋਰ ਕੀ ਕਰੇ। ਤੇ ਭੈਣੇ ਜਦੋਂ
ਉਹ ਸੱਚ ਮੈਨੂੰ ਤੂੰ ਦਿਖਾਈ ਨਹੀਂ ਹੈ, ਛੋਲੇ ਵੀ ਬ੍ਰਾਂਡਡ ਹੈ?
ਉਹਨੂੰ ਬ੍ਰੈਂਡਡ ਹੈ, ਬਾਹਰੋਂ ਮੰਗਾਏ, ਬਾਹਰੋਂ ਬਾਹਰੋਂ।
ਕਿਹੜੇ ਦੇਸ਼ ਚ ਮੰਗਾਏ ਇਹ?
ਇਹ ਅਮਰੀਕਾ ਤੋਂ ਵੀ ਗਾਹਾਂ ਪੈਂਦਾ ਦੇਸ, ਇਹ ਖਾਣ ਵਾਲੀਆਂ ਚੀਜ਼ਾਂ ਮੇਰੀਆਂ ਉੱਥੋਂ ਹੀ ਆਉਂਦੀਆਂ, ਚੈੱਕ ਹੋ ਕੇ ਆਉਂਦੀਆਂ ਨੇ ਵੀ ਕਿਤੇ ਮਾੜੀ ਮੋਟੀ ਚੀਜ਼ ਨਾ ਖਾ ਲੈ, ਮਾੜੀ ਮੋਟੀ ਚੀਜ਼ ਤੈਨੂੰ ਪਤਾ ਮੈਂ ਖਾਂਦੀ ਨਹੀਂ।
ਅੱਛਾ ਭੂਆ।
ਤੇ ਭੈਣੇ ਜਦੋਂ ਭੁੱਕੀ ਵਾਲੀ ਚਾਹ ਪੀ ਲਈ, ਮੈਂ ਤਾਂ ਭੈਣੇ ਚੀਤੇ ਦੇ ਮਗਰ, ਚੀਤਾ ਮੂਹਰੇ ਮੈਂ ਮਗਰ, ਭੈਣੇ ਚੀਤਾ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ।
ਹਾਂ ਭੂਆ। ਹੂੰ।
ਮੈਂ ਤਾਂ ਕਦੇ ਉਹ ਛੌਰ ਤੇ ਡਾਂਗ ਮਾਰਾਂ, ਕਦੇ ਉਹ ਛੌਰ ਤੇ ਡਾਂਗ ਮਾਰਾਂ, ਕਦੇ ਉਹ ਛੌਰ।
ਭੂਆ ਫਿਰ ਤੈਨੂੰ ਬਾਬਾ ਚੀਤਾ ਖਾਣ ਆ ਗਿਆ।
ਨੀ ਭੈਣੇ ਖਾ ਕਿੱਥੋਂ ਗਿਆ, ਖਾਣ ਦੀ ਸੁਣ ਲਾ।
ਹੂੰ।
ਮੈਨੂੰ ਤਾਂ ਭੁੱਕੀ ਚੜ ਗਈ। ਜਦੋਂ ਭੁੱਕੀ ਚੜ ਗਈ ਭੈਣੇ, ਮੈਂ ਤਾਂ ਸਾਡੇ ਵਾਲੀ ਕੁੱਤੀ ਦੀ ਰੇਲ ਬਣਾਤੀ। ਜਦੋਂ ਗਾਹਾਂ ਦੇਖਿਆ ਕੁੱਤੀ ਅੱਧ ਬੰਦੜੀ ਕਰੀ ਪਈ ਡਾਂਗਾ ਮਾਰ ਮਾਰ। ਮੈਂ ਆਖਿਆ ਮਾਰ ਨੀ ਕੁੱਤੇ ਦੇ। ਮੈਂ ਗਾਹਾਂ ਆਈ ਭੈਣੇ ਤੇਰੇ ਫੱਫੜ ਚ ਮੈਨੂੰ ਤਾਂ ਚੀਤਾ ਦਿਸ ਗਿਆ। ਦੋ ਡਾਂਗਾ ਭੈਣੇ ਮੈਂ ਤਾਂ ਉਹਦੇ ਧਰਤ ਨੂੰ, ਮੈਂ ਆਖਿਆ ਨੀ ਮੈਂ ਮਰ ਜਾ। ਮੈਨੂੰ ਕਹਿੰਦਾ ਆਹ ਕੰਜਰਾਂ ਦੇ ਆ ਕੀ ਕਰੀ ਜਾਂਦੀ ਆ?
ਤੇ ਫਿਰ ਫੁੱਫੜ ਨੇ ਨੀ ਤੈਨੂੰ ਕੁੱਟਿਆ ਭੂਆ?
ਨਹੀਂ ਫੱਫੜ ਤਾਂ ਕਿੱਥੋਂ ਕੁੱਟੂ, ਪਿੱਛੋਂ ਜਦੋਂ ਫੱਫੜ ਨੇ ਮੈਨੂੰ ਕੁੱਟਿਆ, ਮੈਨੂੰ ਆ ਗਈ ਸੁਰਤ।
ਹਾਂ।
ਮੈਂ ਆਖਿਆ ਜਦੋਂ ਮੈਨੂੰ ਦਿਸਿਆ ਮੈਂ ਤਾਂ ਐਂ ਅੱਖਾਂ ਜਿਹੀਆਂ ਫਰਕਾ ਕੇ ਦੇਖਾਂ।
ਹਾਂ।
ਮੈਂ ਆਖਿਆ ਬੂ ਮੈਂ ਮਰ ਜਾ, ਇਹ ਤਾਂ ਘਰ ਦੇ ਜੀ ਕੁੱਟੀ ਗਏ। ਮੈਂ ਤਾਂ ਚੀਤੇ ਦੀ ਬਾਈ ਨਾ ਧਾਈ। ਜੇ ਮੈਂ ਗਾਹਾਂ ਦੇਖਿਆ, ਮੈਂ ਆਖਿਆ ਵੀ ਪਿੰਡ 'ਚ ਕੋਈ ਆਇਆ ਹੋਊਗਾ, ਕੁੱਤਾ ਕੁੱਤਾ ਲੰਡਰ ਫੰਡਰ ਫਿਰਦਾ, ਚੀਤਾ ਨਾ ਇੱਥੇ ਕਿਤੇ ਹੋਰ ਨਾ ਕੁਛ ਆ ਜੇ। ਇਹੋ ਜਿਹੇ ਸੜੇ ਨੰਗ ਪਿੰਡ 'ਚ ਕਿਹਨੇ ਆਉਣਾ ਸੀ ਚੀਤੇ ਖੜੀਤਿਆਂ ਨੇ। ਤੇ ਭੈਣੇ ਜਦੋਂ ਮੇਰੇ ਤਾਂ ਛੇ ਸੱਤ ਮਾਰਾਂਗਾ ਤੇਰੇ ਫੱਫੜ ਨੇ ਡਾਂਗਾ।
ਭੂਆ, ਮੇਰੀ ਤਾਂ ਢੂਈ ਦੁਖੀ ਜਾਂਦੀ ਆ, ਕੰਮ ਕਰਾ ਕਰਾ ਕੇ ਦੁਖਣ ਲੱਗ ਗਈ।
ਨਾ ਮੇਰੀ ਗੱਲ ਸੁਣ, ਹੁਣ ਤੂੰ ਤਾਂ ਫਿਰ ਜਾਏਂਗੀ ਨਾ, ਸਾਡੇ ਪਿੰਡ 'ਚ ਚੀਤਾ ਆ ਗਿਆ।
ਨਾ ਭੂਆ, ਮੈਥੋਂ ਤਾਂ ਹਾਂ ਗਲੀ 'ਚ ਨਹੀਂ ਜਾਈਦਾ, ਪਿੰਡ ਕਿੱਥੋਂ ਵਗ ਜੂਗੀ? ਮੈਂ ਤਾਂ ਤੇਰੇ ਕੋਲ ਚੰਬੜ ਕੇ ਬੈਠੀ ਆਂਗੀ।
ਬੂ ਮੈਂ ਮਰ ਜਾ, ਨੀ ਚੀ ਨੀ ਚੀਤਾ ਤਾਂ ਮੈਨੂੰ ਲੱਗਦਾ ਫੜ ਕੇ ਲੈ ਗਏ ਹੋ, ਮਰ ਮੁਰ ਗਿਆ ਉਹ ਚੀਤਾ ਕਾਹਨੂੰ, ਉਹ ਤਾਂ ਭੁਲੇਖਾ ਪੈ ਗਿਆ ਸੀ ਚੀਤੇ ਦਾ। ਤੇ ਭੈਣੇ ਪੁੱਛਣਾ ਮੈਨੂੰ ਤਾਂ ਐ ਹੋਈ ਜੇ ਭੈਣੇ ਭੁੱਕੀ ਵਾਲੀਆਂ ਭੁੱਕੀ ਵਾਲੀ ਚਾਹ ਲੈ ਗਈ ਤੇ ਉਧਰੋਂ ਭੈਣੇ ਹੋਰ ਬੈਂਕ ਸਿਗਨੇਚਰ ਜੇ ਫੜਾ ਤੇ ਤੇ ਸਿਗਨੇਚਰ ਜੇ ਲਿਆ ਕੇ ਫੜਾ ਤੇ।
ਹਾਂ ਭੂਆ। ਹੂੰ। ਕਿਹੜੇ ਸੰਗੜੇ?
ਤੇ ਭੈਣੇ ਉਦੋਂ ਬਾਅਦ ਨਹੀਂ ਨਸ਼ੇ ਵਾਲੇ ਹੋਰ ਇੱਥੇ ਨੰਗ ਪਿੰਡ 'ਚ ਨਸ਼ੇ ਹੀ ਆ, ਹੋਰ ਕੀ ਹੈ।
ਉਹ ਕਹਿੰਦੇ ਹੁੰਦੇ ਨਸ਼ੇ ਵਾਲੇ ਨਹੀਂ ਹੁੰਦੇ ਗੇ।
ਤੇ ਉਦੋਂ ਬਾਅਦ ਤਾਂ ਭੈਣੇ ਜਦੋਂ ਉਹ ਖਾ ਲਿਆ, ਮੈਂ ਤਾਂ ਫੇਰ ਚੀਤਾ ਦਿਸੇ।
ਹਾਂ ਭੂਆ। ਹੈਂ?
ਮੈਂ ਆਖਿਆ ਬੂ ਮੈਂ ਮਰ ਜਾ, ਅੱਜ ਮੈਨੂੰ ਚੀਤਾ ਮਾਰੂ। ਮੈਂ ਤਾਂ ਭੈਣੇ ਸਾਰੇ ਟੱਬਰ ਦੀ ਰੇਲ ਬਣਾ ਤੀ। ਜਦੋਂ
ਭੂਆ, ਸੱਚ ਮੇਰਾ ਤਾਂ ਆਪ ਸ਼ਾਲ ਪੁਰਾਣਾ ਹੋਇਆ ਪਿਆ, ਮੈਨੂੰ ਵੀ ਦਵਾ ਦੀ ਬ੍ਰਾਂਡਡ ਸ਼ਾਲ।
ਵੀ ਤੈਨੂੰ ਇਹ ਇਹੋ ਜਿਹੇ ਕੱਪੜਿਆਂ ਤੇ ਮੈਂ ਹੱਥ ਨਹੀਂ ਲਾਉਂਦੀ। ਇਹ ਮੇਰਾ ਤਾਂ ਸੁੱਖ ਨਾਲ ਬਾਹਲਾ ਹੀ ਮਹਿੰਗਾ ਆਇਆ ਸੀ, ਇਹ ਤਾਂ ਹੁਣ ਤੂੰ ਰੇਟ ਨਾ ਹੀ ਪੁੱਛ।
ਭੂਆ, ਮੋਰੀਆਂ ਤਾਂ ਇਹਦੇ ਵਿੱਚ ਨਿਕਲੀਆਂ ਪਈਆਂ ਆਈਆਂ।
ਇਹ ਮੋਰੀਆਂ ਦੀ ਪਤਾ ਤੈਨੂੰ ਡਿਜ਼ਾਈਨ ਆ ਡਿਜ਼ਾਈਨ ਇਹ, ਹਾਂ ਡਿਜ਼ਾਈਨ ਆ ਡਿਜ਼ਾਈਨ, ਸੌ ਰੁਪਈਏ ਦਾ ਆਇਆ ਸੀ।
ਹੈਂ? ਐਡੇ ਐਡੇ ਤਾਂ ਮੋਰੇ ਨਿਕਲੇ ਪਏ ਆ।
ਮੇਰੀ ਗੱਲ ਸੁਣ, ਇਹ ਤਾਂ ਪੂਰੇ ਨਾ ਮੈਨੂੰ ਲੱਗਦਾ ਪੱਚੀ ਤੀਹ ਹਜ਼ਾਰ ਰੁਪਈਏ ਦਾ ਸ਼ਾਲ ਆ ਜੇ।
ਹਾਂ ਭੂਆ, ਦੱਸ ਕੇ ਆਈ ਸੀ ਉਦੋਂ ਤੂੰ।
ਹੋਰ ਵੀਹ ਹਜ਼ਾਰ ਦਾ ਪਤਾ ਪੱਚੀ ਹਜ਼ਾਰ ਦਾ ਸ਼ਾਲ। ਇਹ ਤਾਂ ਮੈਨੂੰ ਨਾ ਗਿਫਟ ਲਿਆ ਕੇ ਦਿੱਤਾ ਸੀ ਤੇਰੇ ਫੁੱਫੜ ਨੇ, ਚੱਕਿਆ ਤਾਂ ਭਾਈ ਦਾ ਚੋਰ ਮੋਸੀ। ਤੇ ਫੇਰ ਭਾਈ ਨਾ ਮੈਂ ਆਖਿਆ ਨਾ ਇੱਕ ਤਾਂ ਫਿਰ ਮੈਂ ਕੀ ਕਰਾਂ, ਜੇ ਫੁਕਰੀਆਂ ਨਾ ਮਾਰਾਂ ਰੋਟੀ ਕਿਵੇਂ ਹਜਮ ਆਊ। ਫੇਰ ਮੈਂ ਕੀ ਕਰਾਂ ਨਾ, ਮੈਂ ਤਾਂ ਆਖਿਆ ਵੀ ਮੈਂ ਮਰ ਜਾ, ਚੀਤੇ ਨੇ ਤਾਂ ਅੱਜ
ਆਪੂ ਸੱਚ ਕੰਬਲ ਕਿੰਨੇ ਦਾ ਆਇਆ ਤੁਹਾਡਾ? ਇਹ ਤਾਂ ਬੜਾ
ਨਹੀਂ ਇਹ ਨਾ ਛੇੜੇ ਨਾ ਛੇੜੇ ਨਾ ਛੇੜੇ। ਇਹ ਤਾਂ ਮੈਂ ਤਾਂ ਮੇਰੀ ਗੱਲ ਸੁਣ, ਤੁਸੀਂ ਹੁਣ ਬਿਸਤਰੇ ਜਿਹੜੇ ਲਿਆਉਣ, ਤੁਸੀਂ ਸਾਦੇ ਬੰਦੇ, ਤੁਸੀਂ ਆਪਦੇ ਨਾਲ ਲੈ ਕੇ ਆਇਆ ਕਰੋ ਭਾਈ। ਇਹ ਸਾਡੇ ਬਿਸਤਰੇ ਬ੍ਰਾਂਡਡ, ਇਹ ਤਾਂ ਪਤਾ ਨਹੀਂ ਮੈਨੂੰ ਲੱਗਦਾ ਪੰਜ ਸੱਤ ਕਰੋੜ ਦਾ ਆਇਆ ਹੋਊਗਾ, ਇਹ ਬਾਹਲਾ ਮਹਿੰਗਾ ਆਇਆ।
ਮਨ ਪੱਕੀ ਤਾਂ ਮੁਸਕ ਮਾਰੀ ਜਾਂਦੀ ਆ ਵਿੱਚੋਂ।
ਨਾ ਮੈਨੂੰ ਕੁਛ ਕਿਹਾ ਸੀਗਾ
ਨਾ ਭੂਆ।
ਇਹ ਤਾਂ ਨਾ ਮੈਂ ਬਾਹਲਾ ਪੰਜ ਸੱਤ ਕਰੋੜ ਦਾ, ਇਹ ਤਾਂ ਪਤਾ ਨਹੀਂ ਕਿਤੇ ਹੋਰ ਦੇਸ਼, ਉਹ ਤਾਂ ਮੈਨੂੰ ਲੱਗਦਾ ਦੇਸ਼ ਦਾ ਨਾਂ ਹੀ ਨਹੀਂ ਸੁਣਿਆ ਕਦੇ ਜਿਹੜੇ ਦੇਸ਼ 'ਚੋਂ ਇਹ ਆਇਆ ਸੀਗਾ। ਤੇ ਨੇੜੇ ਤੇੜੇ ਨਹੀਂ ਹੈਗਾ ਵੀ ਮੈਂ ਤੁਹਾਨੂੰ ਮੰਗਵਾ ਕੇ ਦੇ ਦਿਆਂ।
ਭੂਆ, ਫਿਰ ਸਾਨੂੰ ਵੀ ਮੰਗਵਾ ਕੇ ਦੇ ਦੀ ਜਿੱਥੇ ਤੂੰ ਮੰਗਵਾਇਆ ਸੀ।
ਤੇ ਫਿਰ ਚੱਕੋਗੇ ਕਿਵੇਂ ਇਹ? ਇਹ ਤਾਂ ਸਾਡੇ ਅਸੀਂ ਬ੍ਰਾਂਡਡ, ਅਸੀਂ ਤਾਂ ਲਈ ਬੈਠੇ ਆਂਗੇ, ਤੁਸੀਂ ਤੇ ਚੱਕ ਨਹੀਂ ਸਕਦੇ ਇਹਦਾ ਭਾਰ, ਇਹ ਤਾਂ ਬਾਹਲਾ ਭਾਰੀ ਆ। ਇਹ ਤਾਂ ਸਾਡੇ ਚੱਲਦਾ, ਤੁਹਾਡੇ ਨਹੀਂ ਚੱਲਦਾ ਚੁਲਦਾ ਗਾ ਇਹ। ਫੇਰ ਆਖੇਂਗੀ ਦੱਸਿਆ ਨਹੀਂ।
ਭੂਆ, ਫਿਰ ਮੈਨੂੰ ਵੀ ਖਵਾ ਦੇ ਛੋਲੇ ਜੇ।
ਨਹੀਂ ਤੈਨੂੰ ਤਾਂ ਨਾ ਮੈਂ ਖਾਊਂਗੀ।
ਦਸ ਰੁਪਈਏ ਦੇਊਂਗੀ, ਉਹ ਦੁਕਾਨ ਤੋਂ ਲਿਆਈ। ਇਹ ਤਾਂ
ਭੂਆ ਦੱਸ ਨਾ ਦਵਾਏਗੀ, ਕਿਲੋ ਕਿਲੋ ਦਵਾਵਣੀ।
ਨਹੀਂ, ਮੈਨੂੰ ਤਾਂ ਅੱਗੇ ਤੇਰਾ ਫੁੱਫੜ ਭੈਣੇ।
ਜੇ ਤੂੰ ਸੱਤ ਕਿਲੋ ਖਾ ਗਈ ਹਨਾ, ਚੀਤੇ ਤੋਂ ਡਰਦੀ।
ਨਹੀਂ ਕਿੱਥੋਂ ਤੇਰਾ ਫੁੱਫੜ ਆਇਆ ਭੈਣੇ, ਮੇਰੇ ਤਾਂ ਛੇ ਸੱਤ ਮਾਰੇ ਵਿੱਚ ਚ।
ਹਾਂ ਭੂਆ।
ਮੈਨੂੰ ਕਹਿੰਦਾ ਛੋਲੇ, ਮੈਂ ਕਿਹਾ ਵੀ ਤੂੰ ਕੀ ਕਰਨੇ ਆ?
ਹਾਂ।
ਕਹਿੰਦਾ ਪਾਲਾ ਲੱਗੀ ਜਾਂਦਾ, ਮੈਂ ਖਾਣੇ ਸੀਗੇ।
ਕਿਆ?
ਮੈਂ ਆਖਿਆ ਵੀ ਮੇਰੀ ਗੱਲ ਸੁਣ ਵੀਰ, ਉਹ ਤਾਂ ਨਾ ਉਹ ਸੀਗੇ, ਮੈਂ ਚਾਰ ਕੁ ਮੈਂ ਚੱਕੇ ਸੀਗੇ।
ਹਾਂ।
ਭੈਣੇ ਮੇਰਾ ਤਾਂ ਮਾਰਿਆ ਗਿੱਚੀ ਚ, ਕਹਿੰਦਾ ਖਾਣ ਸੂਰ ਕੇ ਸੱਤ ਕਿਲੋ ਛੋਲੇ ਸੀ ਉਹ, ਤੇ ਉਹ ਤੇ ਚਾਰ ਕੁ ਦੱਸਦੀ ਆ ਕਹਿੰਦਾ। ਭੈਣੇ ਉਹਨੇ ਤਾਂ ਮੇਰੇ ਛੇ ਸੱਤ ਮਾਰੇ, ਫੇਰ ਮੇਰੇ ਤੋਂ ਉਹੀ ਗੱਲ ਟਿਕਾਣੇ ਤੇ ਆਈ। ਮੈਂ ਕਿਹਾ ਬੂ ਮੈਂ ਮਰ ਜਾ।
ਭੂਆ ਕੰਮ ਹੀ ਤੂੰ ਡੰਡੇ ਖਾਣ ਵਾਲੇ ਕਰਦੀ ਹੈਗੀ।
ਅੱਜ ਹੁਣ ਮੈਨੂੰ ਐਂ ਲੱਗਦਾ ਗਾ ਚੀਤੇ ਤਾਂ ਤਾਂ ਬਚ ਰਹਿੰਦੀ ਵੀਰ, ਉਹ ਛੋਲੇ ਖਾ ਗਈ, ਬਾਹਲਾ ਕੁਛ ਖਾ ਗਈ, ਮੈਨੂੰ ਲੱਗਦਾ ਮੈਂ ਫਰੇਵੇ ਨਾ ਮਰੂੰਗੀ। ਡਰ ਡਰ ਚ ਹੀ ਪੀ ਗਈ। ਮੈਨੂੰ ਕਹਿੰਦੇ ਜਾਗਰਾ ਕਰਨਾ, ਚੀਤਾ ਆ ਗਿਆ ਪਿੰਡ 'ਚ। ਤੇ ਭਾਈ ਹਾਰ ਕੇ ਮੈਂ ਤਾਂ ਕੀ ਕੀਤਾ ਤੇ ਕਿੱਥੇ ਭੁੱਕੀ ਵਾਲੀ ਚਾਹ ਪੀ ਗਈ।
ਛੇ ਸੱਤ ਕਿਲੋ। ਹਾਂ ਭੂਆ।
ਮੈਂ ਭੁੱਕੀ ਵਾਲੀ ਚਾਹ ਦਿਨੇ ਪੀ ਗਈ, ਚੀਤਾ ਰਾਤ ਨੂੰ ਆਊਗਾ। ਹੁਣ ਆ ਵੀ ਪੰਗਾ ਪੈ ਗਿਆ।
ਹਾਂ ਭੂਆ, ਤੇ ਬਾਬਾ ਧਿਆਨ ਧੂਨ ਨਾ ਰੱਖੀ।
ਹੋਰ ਇਹ ਤਾਂ ਚੰਗਾ ਹੋਗਾ ਸਾਡੇ ਪਿੰਡ 'ਚ ਨਸ਼ੇ ਨੁਸ਼ੇ ਜਿਹੇ ਵਾਧੂ ਹੈਗੇ, ਤਾਂ ਮਿਲ ਜਾਂਦੀ ਹੈ ਭੁੱਕੀ ਭੱਕੀ। ਕਿੱਥੇ ਮਿਲਦੀ ਹੈ? ਨੰਗ ਪਿੰਡ ਇਹ ਨਸ਼ਿਆਂ ਤੇ ਹੋ ਗਿਆ ਤੇ ਬਸ ਲਿਆ ਕੇ ਖਾ ਲੈਂਦੇ ਆ ਤੇ ਪੀ ਲੈਂਦੇ ਆ ਚੱਕ।
ਹੋਰ ਭੂਆ, ਸਾਡੇ ਇਹ ਪਿੰਡ ਚੋਂ ਨਸ਼ੇ ਨਹੀਂ ਕਰਦੇ ਗੇ, ਬੇਕਾਰ ਪਿੰਡ ਤੋਂ।
ਹੋਰ ਨਹੀਂ, ਤੂੰ ਨਾ ਕਹਿ, ਤੂੰ ਨਾ ਕਹਿ, ਸਾਡਾ ਪਿੰਡ ਬ੍ਰਾਂਡਡ ਹੈ।
ਓਹੋ, ਇੱਕ ਤਾਂ ਭੂਆ ਜੀ ਫੁਕਰੀਆਂ ਨਹੀਂ ਲੋਟ ਆਉਂਦੀਆਂ ਸਾਰਾ ਦਿਨ।
ਹੂੰ
ਹਵਾ ਜੀ ਵੀ ਬਾਹਲੀ ਚੱਲਣ ਲੱਗ ਗਈ ਹੈ ਨਾ ਭੂਆ।
ਤੈਨੂੰ ਇਹ ਬੁੱਕਰ ਲੱਗਦੀਆਂ? ਬ੍ਰਾਂਡਡ ਗੱਲਾਂ ਕਰਦੀਆਂ, ਬ੍ਰਾਂਡਡ ਗੱਲਾਂ ਕਰਦੀਆਂ ਭੈਣੇ।
ਭੂਆ ਮੈਂ ਤਾਂ ਕੁਛ ਆਖੀ ਨਹੀਂ ਗਾ ਤੈਨੂੰ।
ਮੈਂ ਤਾਂ ਐ ਮੇਰਾ ਪਿੰਡ ਨਾ ਮੈਨੂੰ ਬਾਹਲਾ ਪਿਆਰਾ ਗਾ, ਤੂੰ ਮੇਰੇ ਸਹੁਰੇ ਹੈਗੇ ਹੈ। ਤੇ ਇੱਥੇ ਪਿੰਡ ਨਾ ਭੈਣੇ ਕੁੱਟਦੇ ਮਾਰਦੇ ਵੀ ਬਾਹਲਾ ਹੈ। ਮੈਨੂੰ ਤਾਂ ਰੋਜ਼ ਕੰਜਰ ਡੰਡਾ ਤੇਰਾ ਫੱਫੜ ਦੇ ਸੱਤ ਸੱਤ ਕਿਲੋ ਡੰਗ ਦੇ ਛੋਲੇ ਲਿਆ ਕੇ ਦਿੰਦਾ।
ਭੂਆ ਸੱਚ ਤੂੰ ਉੱਥੇ ਹੁਣ ਕਦੇ ਆਈ ਨਹੀਂ, ਨਾਲੇ ਮੈਨੂੰ ਛੱਡਿਆ ਨਾਲੇ ਤੂੰ ਆਪ ਵਗ ਜੀ ਉੱਥੇ।
ਨਹੀਂ ਮੈਂ ਆਉਂਗੀ ਨਹੀਂ ਤੁਹਾਡੇ ਤਾਂ ਮੈਂ ਚਾਰ ਦਿਨ ਗਈ ਸੀ, ਮੇਰੇ ਤਾਂ ਧੁੱਕੀ ਕੱਢਤੀ। ਵੀਰ ਮੇਰੀ ਗੱਲ ਸੁਣ, ਆਉਂਗੀ ਤੁਹਾਡੇ ਤਾਂ ਮੈਂ ਕੀ ਕਰਾਂ ਮੈਂ ਆ ਕੇ ਤੁਹਾਡੇ ਤੁਹਾਡੇ ਮੈਂ ਆਈ ਸੀ ਚਾਰ ਦਿਨ, ਤੁਸੀਂ ਤਾਂ ਮੇਰੇ ਖੱਲ ਲਾ ਕੇ ਕਰਨ ਵਾਲੀ ਕਰ ਖੱਲ ਖਾਣੀ ਕਰ ਰੱਖੀ ਹੈਗੀ। ਤੇ ਜੇ ਮੈਂ ਤੁਹਾਡੇ ਪੰਜ ਦਸ ਦਿਨ ਕੋਈ ਨਹੀਂ, ਤੁਹਾਡੇ ਮੈਂ ਵੀ ਪੰਦਰਾਂ ਕੁ ਦਿਨ ਲਾ ਕੇ ਆਉਂਗੀ। ਤੇ ਤੈਨੂੰ ਪਤਾ ਫਿਰ ਮੈਂ ਪੰਦਰਾਂ ਵੀਹ ਰੋਟੀਆਂ ਖਾਂਦੀ ਹਾਂ, ਮੈਂ ਕਿਹੜਾ ਵਾਲੀਆਂ ਖਾਂਦੀ ਹਾਂ।
ਹਾਂ ਭੂਆ, ਉਹਦੇ ਦੱਸੀ ਜਾਂਦਾ ਸੀਗਾ ਮਣੀ ਵੀ ਵਿਆਹ ਤੇ ਤੂੰ ਸੱਤ ਥਾਲ ਖਾ ਗਈ।
ਹਾਂ ਵੀਰ ਇੰਨੇ ਕੁ ਤਾਂ ਮੈਂ ਖਾ ਹੀ ਲੈਂਦੀ ਹੁੰਦੀ ਆ। ਆਹ ਪ੍ਰੇਮਾ ਪਤਾ ਨਹੀਂ ਮੈਨੂੰ ਕਾਹਤੋਂ ਆ ਜਾਂਦਾ। ਲੈ ਮੈਂ ਕੋਈ ਬਾਹਲਾ ਖਾਂਦੀ ਹੈਗੀ, ਇੰਨਾ ਕਿੰਨਾ ਕੁ ਹੋ ਜਾਂਦਾ ਗਾ।
ਭੂਆ ਟਰਾਲੀ ਭਰ ਕੇ ਤਾਂ ਤੂੰ ਸਮਾਨ ਦੀ ਖਾਣੀ ਹੈਗੀ ਹਜੇ।
ਲੈ ਭੈਣੇ ਮੇਰੀ ਗੱਲ ਸੁਣ ਲਾ, ਮੈਂ ਤਾਂ ਹੁਣ ਨਾ ਬੈਠੀ ਬੈਠੀ ਖਾ ਗਈ ਸੱਤ ਕਿੱਲੋ ਪੱਕੇ ਛੋਲੇ। ਤੇ ਹੁਣ ਭੈਣੇ ਮੈਂ ਤਾਂ ਕੰਮ ਕਰਾਂ ਮਾੜੇ ਮੋਟੇ ਗੇੜੇ ਤੇੜੇ ਦੇਵਾਂ, ਕੱਲ੍ਹ ਦੀ ਬੈਠੀ ਆ। ਮੇਰੀ ਗੱਲ ਸੁਣ, ਇੱਕ ਤਾਂ ਮੈਂ ਜਦੋਂ ਬਿਮਾਰ ਹੋਵਾਂ ਨਾ, ਚਾਰ ਰੋਟੀਆਂ ਮੇਰੇ ਨਾਲ ਵੱਧ ਪਕਾ ਲਿਆ ਕਰੋ।
ਹਾਏ ਭੂਆ।